ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਐਗਰੀਕਲਚਰ ਇਨਫੋਰਮੇਸ਼ਨ ਪੰਜਾਬੀ ਚੈਨਲ 'ਚ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਸ ਵੀਡੀਓ 'ਚ ਆਪਾਂ ਗੱਲਬਾਤ ਕਰਨੀ ਕਿ ਯੂਰੀਆ ਕਣਕ ਦੀ ਫਸਲ ਦੇ ਵਿੱਚ ਆਪਾਂ ਕਿੰਨੀ ਕੁ ਪਾ ਸਕਦੇ ਹਾਂ, ਕਿੰਨੀ ਵਾਰ 'ਚ ਪਾ ਸਕਦੇ ਹਾਂ ਅਤੇ ਕਦੋਂ ਆਪਾਂ ਆਖਰੀ ਕਿਸ਼ਤ ਦੇਣੀ ਹੈ। ਇਹਦੇ ਬਾਰੇ ਮੈਂ ਸ਼ੁਰੂਆਤ 'ਚ, ਕਿਉਂਕਿ ਇਹਦੇ ਨਾਲ ਕਿਸਾਨ ਵੀਰਾਂ ਦੇ ਧਿਆਨ 'ਚ ਰਹਿੰਦਾ ਕਿ ਆਪਾਂ ਕਦੋਂ ਕੁ ਜਿਹੜੀ ਕਿਹੜੀ ਕਿਸ਼ਤ ਪਾਉਣੀ ਆ। ਸੋ ਦਰਮਿਆਨੀਆਂ ਜ਼ਮੀਨਾਂ ਵਾਸਤੇ, ਵੈਸੇ ਆਪਾਂ ਮਿੱਟੀ ਪਰਖ ਆਧਾਰ 'ਤੇ ਕਹਿ ਦਿੰਦੇ ਹਾਂ, ਦਰਮਿਆਨੀਆਂ ਜ਼ਮੀਨਾਂ ਵਾਸਤੇ 110 ਕਿਲੋ ਯੂਰੀਆ ਦੀ ਸਿਫਾਰਸ਼ ਹੈ। ਅਤੇ ਜਿਹੜੀ ਆਪਾਂ ਜੇ DAP ਬਿਜਾਈ ਟਾਈਮ ਡਰਿਲ ਕਰਦੇ ਹਾਂ, ਫਿਰ ਆਪਾਂ ਨੂੰ ਬਿਜਾਈ ਟਾਈਮ ਯੂਰੀਆ ਦੀ ਲੋੜ ਨਹੀਂ, ਪਹਿਲੇ ਅਤੇ ਦੂਜੇ ਪਾਣੀ 'ਤੇ ਇੱਕ ਇੱਕ ਥੈਲਾ ਪਾਉਣਾ ਹੁੰਦਾ। ਜੇ ਆਪਾਂ ਬਿਜਾਈ ਟਾਈਮ ਸੁਪਰ ਪਾਉਣੇ ਤਾਂ ਉਹਦੇ ਨਾਲ 20 ਕਿਲੋ ਯੂਰੀਆ ਪਾਉਣੀ ਹੁੰਦੀ ਹੈ ਅਤੇ ਬਾਕੀ ਜਿਹੜੀ ਹੈਗੀ ਆਪਾਂ ਪਹਿਲੇ ਅਤੇ ਦੂਜੇ ਪਾਣੀ 'ਤੇ ਇੱਕ ਇੱਕ ਥੈਲਾ ਪਾ ਦੇਣਾ। ਪਹਿਲੇ ਅਤੇ ਦੂਜੇ ਪਾਣੀ ਦਾ ਮਤਲਬ ਕੀ ਹੈ ਕਿ ਪਹਿਲਾ ਪਾਣੀ ਆਪਣਾ ਜਿਵੇਂ ਅਕਤੂਬਰ ਵਾਲੀ ਕਣਕ ਆ, ਉਹਨੂੰ 3 ਹਫ਼ਤਿਆਂ ਬਾਅਦ ਤਕਰੀਬਨ ਤਕਰੀਬਨ ਲੱਗ ਜਾਂਦਾ। ਜਿਹੜਾ ਆ ਉਦੋਂ ਬਾਅਦ ਵਾਲੀ ਨਵੰਬਰ ਵਾਲੀ ਕਣਕ, ਉਹਨੂੰ 4 ਕੁ ਹਫ਼ਤਿਆਂ ਬਾਅਦ ਲੱਗ ਜਾਂਦਾ। ਇੱਥੇ ਕੁ ਜਾ ਕੇ ਜਿਹੜੀ ਐਕਟਿਵ ਟਿਲਰਿੰਗ ਸਟੇਜ ਹੈ, ਜਿਹੜੀ ਐਕਟਿਵ ਟਿਲਰਿੰਗ ਸਟੇਜ ਦਾ ਮਤਲਬ ਫੋਟ ਫਟਾਰਾ ਸ਼ੁਰੂ ਹੋਣਾ ਹੁੰਦਾ, ਜਾਂ ਉਹ ਪੂਰਾ ਐਨ ਜ਼ੋਰ 'ਤੇ ਜਿਹੜਾ ਹੈਗਾ ਫੋਟ ਸ਼ੁਰੂ ਹੋ ਜਾਂਦੀ ਆ, ਜਿਹਦੇ ਵਾਸਤੇ ਨਾਈਟ੍ਰੋਜਨ ਤੱਤ ਜਿਹੜੀ ਕਿ ਆਪਾਂ ਯੂਰੀਆ ਦੇ ਰੂਪ 'ਚ ਦਿੰਦੇ ਹਾਂ, ਬੜੀ ਜ਼ਰੂਰਤ ਆ, ਕਿਉਂਕਿ ਇਹ 'ਤੇ ਨਿਰਭਰ ਕਰਦਾ ਪਹਿਲੇ ਪਾਣੀ 'ਤੇ ਜਿਹੜੀ ਆਪਣੀ ਯੂਰੀਆ ਉਹ ਤੈਅ ਕਰਦੀ ਆ ਕਿ ਆਪਣੀਆਂ ਖੇਤ 'ਚ ਸ਼ਾਖਾਵਾਂ ਦੀ ਗਿਣਤੀ, ਸ਼ਾਖਾਵਾਂ ਦੀ ਗਿਣਤੀ ਤੋਂ ਅੱਗੇ ਤੈਅ ਹੁੰਦਾ ਸਿੱਟਿਆਂ ਦੀ ਗਿਣਤੀ ਆਪਣੇ ਕਿੰਨੀ ਹੋਊਗੀ, ਪਰ ਮੀਟਰ ਸਕੁਏਅਰ ਕਹਿ ਲਈਏ ਜਾਂ ਖੇਤ 'ਚ ਕਹਿ ਲਈਏ। ਇਹ 'ਤੇ ਬੜਾ ਨਿਰਭਰ ਕਰਦਾ, ਕਿਉਂਕਿ ਸਹੀ ਸਮੇਂ ਜਿਹੜੀ ਫੋਟ ਕੀਤੀ ਆ ਉਹਦੇ ਤੋਂ ਜਿਹੜਾ ਹੈਗਾ ਪੂਰੇ ਸਾਈਜ਼ ਦੇ ਅਤੇ ਜਿਹੜੇ ਹੈਗੇ ਪੂਰੀ ਗਿਣਤੀ ਦੇ ਵਿੱਚ ਸਿੱਟੇ ਨਿਕਲਦੇ ਆ। ਜਿਵੇਂ ਜਿਵੇਂ ਲੇਟ ਫੋਟ ਹੁੰਦੀ ਉਹਦੇ ਵਿੱਚ ਸਾਈਜ਼ ਘੱਟਦਾ, ਉਹਦੀ ਕੁਆਲਿਟੀ, ਉਹਦਾ ਜਿਹੜਾ ਵੇਟ, ਉਹਦਾ ਫਰਕ ਪੈਂਦਾ। ਜਿਹੜੀ ਆਪਾਂ ਦੇਣੀ ਆ ਦੂਜੇ ਪਾਣੀ 'ਤੇ, ਉਹ ਤੈਅ ਕਰਦੀ ਹੈ ਆਪਣੇ ਸਿੱਟੇ ਦਾ ਸਾਈਜ਼, ਸਿੱਟਿਆਂ ਦੇ ਵਿੱਚ ਦਾਣਿਆਂ ਦੀ ਗਿਣਤੀ, ਸਪਾਈਕਲੈਟਸ ਦੀ ਗਿਣਤੀ, ਮੱਖੀਆਂ ਦੀ ਗਿਣਤੀ, ਉਹਨੇ ਉਹ ਤੈਅ ਕਰਨਾ। ਅਤੇ ਜੇ ਆਪਣਾ ਦੂਜਾ ਪਾਣੀ ਜਿਹੜਾ 50-55 ਦਿਨ ਤੋਂ ਲੇਟ ਹੁੰਦਾ ਤਾਂ ਫਿਰ ਆਪਾਂ ਯੂਰੀਆ ਇੱਥੇ ਖਤਮ ਕਰ ਦੇਣੀ ਹੈ। 55 ਦਿਨ 'ਤੇ ਆਖਰੀ ਕਿਸ਼ਤ ਆਪਾਂ ਦੇ ਦੇਣੀ ਹੈ, ਇੱਦੋਂ ਲੇਟ ਤਾਂ ਕਿਸੇ ਹਾਲਤ 'ਚ ਵੀ ਨਹੀਂ ਕਰਨੀ। 50-55 ਦਿਨ 'ਤੇ ਜਾ ਕੇ ਜਿਹੜਾ ਆਪਾਂ ਥੈਲਾ ਯੂਰੀਆ ਦਾ ਇਸ ਪਾਣੀ 'ਤੇ ਦੇ ਦੇਣਾ। ਜੇ ਪਾਣੀ ਲੇਟ ਹੁੰਦਾ ਫਿਰ ਵੀ ਆਪਾਂ 55 ਦਿਨ 'ਤੇ ਦੇ ਦੇਣਾ। ਜੇ ਹੁਣ ਕਈ ਕਈ ਥਾਵਾਂ 'ਤੇ ਬਹੁਤ ਭਾਰੀ ਜ਼ਮੀਨ ਆ, ਉੱਥੇ ਆਪਾਂ ਨੂੰ ਲੱਗਦਾ ਕਿ ਦੂਜਾ ਪਾਣੀ ਤਾਂ ਲੇਟ ਹੋਊਗਾ, ਤਾਂ ਫਿਰ ਉੱਥੇ ਆਪਣੀ ਹੁੰਦੀ ਹੈ ਕੰਡੀਸ਼ਨ ਕਿ ਆਪਾਂ ਜਿਹੜੀ 35 ਕੁ ਕਿੱਲੋ 40 ਕਿੱਲੋ ਯੂਰੀਆ ਜਿਹੜੀ ਆਪਾਂ ਬਿਜਾਈ ਟਾਈਮ ਦੇ ਦੇਣੀ ਆ ਅਤੇ ਬਾਕੀ ਬਚਦੀ ਜਿਹੜੀ ਯੂਰੀਆ ਉਹ ਆਪਾਂ ਪਹਿਲੇ ਪਾਣੀ 'ਤੇ ਦੇ ਦੇਣੀ ਆ। ਜਿਹੜੀਆਂ ਬਹੁਤ ਭਾਰੀਆਂ ਜ਼ਮੀਨਾਂ ਨੇ ਜਿੱਥੇ ਦੂਜਾ ਪਾਣੀ ਬਹੁਤ ਲੇਟ ਲੱਗਣ ਦੇ ਚਾਂਸ, ਵੈਸੇ 55 60 55 ਕੁ ਦਿਨ 'ਤੇ 50 ਦਿਨ 'ਤੇ ਲੱਗ ਜਾਂਦਾ ਦੂਜਾ ਪਾਣੀ ਤਕਰੀਬਨ। ਅਤੇ ਇਹ ਜਿਹੜੇ ਨਾਈਟ੍ਰੋਜਨ ਦਾ ਇਸ ਦੋਵਾਂ ਸਟੇਜਾਂ ਦੇ ਉੱਤੇ, ਐਕਟਿਵ ਟਿਲਰਿੰਗ 'ਤੇ ਅਤੇ ਸਟੈਮ ਅਲੋਂਗੇਸ਼ਨ, ਜਿਹੜਾ ਆਪਾਂ 55 ਦਿਨ ਵਾਲਾ ਕਹਿੰਦੇ ਹਾਂ ਨਾ, ਕਿਉਂਕਿ ਇੱਥੇ ਜਾ ਕੇ ਜਿਹੜੀ ਸਟੈਮ ਅਲੋਂਗੇਸ਼ਨ ਫੇਜ਼ ਹੈ, ਤਣੇ ਨੂੰ ਗੰਢਾਂ ਪੈਣ ਦਾ ਫੇਜ਼ ਆ, ਉਹ ਸ਼ੁਰੂ ਹੁੰਦਾ। ਜੁਆਇੰਟਿੰਗ ਫੇਜ਼ ਵੀ ਆਪਾਂ ਕਹਿ ਦਿੰਦੇ ਹਾਂ, ਉਹ ਸ਼ੁਰੂ ਹੁੰਦਾ, ਜਿਹਦੇ 'ਤੇ ਅੱਗੇ ਜਾ ਕੇ ਤੈਅ ਹੋਣਾ ਹੁੰਦਾ ਕਿ ਸਿੱਟੇ ਦੀ ਜਿਹੜਾ ਸਾਈਜ਼ ਹੈ, ਮੱਖੀਆਂ ਦੀ ਗਿਣਤੀ, ਉਹਦੇ ਵਿੱਚ ਸਪਾਈਕਲੈਟਸ ਦੀ ਗਿਣਤੀ ਹੈ, ਫਿਰ ਦਾਣਿਆਂ ਦੀ ਗਿਣਤੀ ਹੈ, ਤਾਂ ਉਹ ਤੈਅ ਹੁੰਦੀ ਹੈ। 55 ਦਿਨ 'ਤੇ ਜਾ ਕੇ ਆਪਾਂ ਯੂਰੀਆ ਹੈਗੀ ਹੈ ਬਿਲਕੁਲ ਖਤਮ ਕਰ ਦੇਣੀ। ਇਹ ਨਹੀਂ ਕਿ ਆਪਾਂ 40 ਦਿਨ 'ਤੇ ਖਤਮ ਕਰ ਦਈਏ, ਇਹ ਨਹੀਂ ਕਿ ਆਪਾਂ 65 70 ਦਿਨ 'ਤੇ ਯੂਰੀਆ ਪਾਈ ਜਾਈਏ, ਮਤਲਬ 50 55 ਇੱਥੇ ਤੁਸੀਂ ਜਿਹੜੀ ਯੂਰੀਆ ਦੇ ਦੇਣੀ ਆ। ਇਹ ਤੋਂ ਇਲਾਵਾ ਕਈ ਥਾਵਾਂ 'ਤੇ ਹੁੰਦਾ ਕਿ ਜੇ ਉਦੋਂ ਕਈ ਵਾਰ ਕੋਈ ਮੀਂਹ ਪੈ ਜਾਂਦਾ ਜਾਂ ਖੇਤ 'ਚ ਪਾਣੀ ਖੜ੍ਹ ਜਾਂਦਾ ਅਤੇ ਆਪਾਂ ਨੂੰ ਜਿਹੜਾ ਹੈਗਾ ਯੂਰੀਆ ਪਾਉਣੀ ਮੁਸ਼ਕਿਲ ਹੋ ਜਾਂਦੀ ਹੈ, ਫਿਰ ਉਹਦੀ ਥਾਂ 'ਤੇ ਜਿਹੜੀਆਂ ਦੋ ਸਪਰੇਆਂ 42 ਅਤੇ 52 55 ਦਿਨ 'ਤੇ 54 ਦਿਨ 'ਤੇ ਜਾ ਕੇ ਸਿਫਾਰਸ਼ ਨੇ, ਉਹਦੇ ਬਾਰੇ ਆਪਾਂ ਵੱਖਰੀ ਜਾਣਕਾਰੀ ਇਹ ਸਾਂਝੀ ਕਰਦੇ ਹਾਂ ਕਿ ਉਹ ਯੂਰੀਆ ਦੀ ਆਪਾਂ ਸਪਰੇਆਂ ਕਿੰਨੀ ਕਿੰਨੀ ਪਰਸੈਂਟੇਜ 'ਤੇ ਦੇਣੀਆਂ ਨੇ। ਜਿਹੜੀ ਓਵਰਡੋਜ਼ ਯੂਰੀਆ, ਇਹ ਮੈਂ ਗੁਜ਼ਾਰਿਸ਼ ਕਰੂੰਗਾ ਕਿ ਆਪਣੀ ਜਿੰਨੀ ਸਿਫਾਰਸ਼ 110 ਕਿਲੋ ਯੂਰੀਆ ਦਰਮਿਆਨੀਆਂ ਜ਼ਮੀਨਾਂ ਵਾਸਤੇ ਹੈਗੀ, ਭਾਰੀਆਂ ਜ਼ਮੀਨਾਂ 'ਚ ਘੱਟ ਕਰੋ, ਜਿੱਥੇ ਆਪਾਂ ਲਗਾਤਾਰ ਖੇਤ 'ਚ ਪਰਾਲੀ ਵਾਹ ਰਹੇ ਹਾਂ ਝੋਨੇ ਦੀ, ਉੱਥੇ ਘੱਟ ਕਰੋ ਯੂਰੀਆ। ਅਤੇ ਹਲਕੀਆਂ ਜ਼ਮੀਨਾਂ ਦੇ ਵਿੱਚ ਵੀ ਤੁਸੀਂ 20% 25% ਤਾਈਂ, ਜਾਂ ਕਲਰਾਠੀਆਂ ਜ਼ਮੀਨਾਂ ਨੇ, ਸ਼ੋਰੇ ਵਾਲੀਆਂ ਜ਼ਮੀਨਾਂ ਨੇ, ਉੱਥੇ ਤੁਸੀਂ 20-25% ਇੱਦੋਂ ਵਧਾ ਸਕਦੇ ਹਾਂ। ਫਰਜ਼ ਕਰ ਲਓ 130 35 ਕਿੱਲੋ ਤੱਕ ਪ੍ਰਤੀ ਏਕੜ ਦੇ ਹਿਸਾਬ ਨਾਲ ਜਾ ਸਕਦੇ ਹਾਂ। ਵਰਨਾ ਜਿਹੜੀ ਯੂਰੀਆ ਨਾਈਟ੍ਰੋਜਨ ਹੈ, ਇਹਦੀ ਓਵਰਡੋਜ਼ ਵੀ ਮਾੜੀ ਆ ਅਤੇ ਇਹ ਸਹੀ ਸਮੇਂ 'ਤੇ ਨਾ ਪਾਵਾਂਗੇ ਉਹ ਵੀ ਮਾੜਾ, ਜੇ ਘੱਟ ਪਾਵਾਂਗੇ ਉਹ ਵੀ ਮਾੜਾ। ਮਤਲਬ ਸਹੀ excess of everything is bad. ਮਤਲਬ ਜੇ ਕੋਈ ਆਪਾਂ ਜ਼ਰੂਰਤ ਤੋਂ ਜ਼ਿਆਦਾ ਕੋਈ ਵੀ ਚੀਜ਼ ਵਰਤਦੇ ਹਾਂ ਨਾ, ਚਾਹੇ ਉਹ ਯੂਰੀਆ ਹੈ ਜਾਂ ਕੋਈ ਪੋਟਾਸ਼ ਤੱਤ ਹੈ ਜਾਂ ਕੋਈ ਫਾਸਫੋਰਸ ਆ, ਜ਼ਰੂਰਤ ਤੋਂ ਜ਼ਿਆਦਾ ਜਿਹੜੀ ਹੈਗੀ ਆ ਹਰੇਕ ਚੀਜ਼ ਹੈਗੀ ਆ ਨੁਕਸਾਨਦੇਹ ਆ, ਕਿਉਂਕਿ ਉਹਦੇ ਵਿੱਚ ਆਪਣਾ ਖਰਚਾ ਵੀ ਹੁੰਦਾ, ਖੇਚਲ ਵੀ ਹੁੰਦੀ ਹੈ, ਪਰ ਜੇ ਉਹਦਾ ਅਲਟੀਮੇਟਲੀ ਫਾਇਦਾ ਹੀ ਨਾ ਹੋਵੇ ਤਾਂ ਫਿਰ ਉਹਨੂੰ ਪਾਉਣ ਦਾ ਕੀ ਫਾਇਦਾ। ਇਹ ਤੋਂ ਇਲਾਵਾ ਤੁਸੀਂ ਜਿਹੜੇ ਛੋਟੇ ਤੱਤ ਹੈ, ਜਿਹਦੇ ਵਿੱਚ ਜ਼ਿੰਕ ਹੈ, ਮੈਗਨੀਜ਼ ਹੈ, ਕੋਈ ਬੋਰੋਨ ਤੱਤ ਹੈ, ਕਈ ਥਾਵਾਂ 'ਤੇ ਹੁਣ ਕੋਪਰ ਦੀ ਵੀ ਘਾਟ ਆਉਣ ਲੱਗ ਪਈ ਆ, ਕਈ ਥਾਵਾਂ 'ਤੇ ਲੋਹਾ ਤੱਤ ਦੀ ਘਾਟ ਆਉਂਦੀ ਆ ਹਲਕੀਆਂ ਜ਼ਮੀਨਾਂ 'ਚ, ਖਾਸ ਤੌਰ 'ਤੇ ਹਲਕੀਆਂ ਜ਼ਮੀਨਾਂ 'ਚ ਸਲਫਰ ਤੱਤ ਦੀ ਬੜੀ ਜ਼ਰੂਰਤ ਆ। ਸਲਫਰ ਆ ਜਿਹੜਾ ਕੀ ਐਲੀਮੈਂਟ ਹੈ, ਜਿੱਥੇ ਹਲਕੀਆਂ ਜ਼ਮੀਨਾਂ ਨੇ ਸਲਫਰ ਅਤੇ ਜ਼ਿੰਕ ਉਹ ਤੈਅ ਕਰਦੇ ਆ ਕਿ ਸਾਡਾ ਝਾੜ ਕਣਕ ਦਾ ਕਿੰਨਾ ਹੋਊਗਾ, ਕਿਉਂਕਿ ਉੱਥੇ ਜਿਹੜੀਆਂ ਹਲਕੀਆਂ ਜ਼ਮੀਨਾਂ ਜਿੱਥੇ ਜ਼ਿੰਕ ਦੀ ਆਮ ਤੌਰ 'ਤੇ ਘਾਟ ਆਉਂਦੀ ਹੈ, ਜਿੱਥੇ ਸਲਫਰ ਦੀ ਆਮ ਤੌਰ 'ਤੇ ਘਾਟ ਆਉਂਦੀ ਹੈ, ਉੱਥੇ ਤੁਹਾਡਾ ਜਿਹੜਾ ਝਾੜ ਆ ਉਹ ਲਿਮਟਿਡ ਹੋ ਕੇ ਰਹਿ ਜਾਂਦਾ। ਅਤੇ ਫਿਰ ਆਪਾਂ ਔਸਤ ਝਾੜ ਜਿਹੜਾ ਹੁੰਦਾ ਨਾ, ਜਿਵੇਂ 45 ਵਾਲਾ ਮਣ, 45 ਮਣ, 48 ਮਣ, ਉੱਥੇ ਕੁ ਜਾ ਕੇ ਜਿਹੜਾ ਆਪਣਾ ਝਾੜ ਆ ਉਹ ਸੈੱਟ ਹੋ ਜਾਂਦਾ ਅਤੇ ਉਦੋਂ ਵੱਧ ਝਾੜ ਨਹੀਂ ਲੈ ਪਾਉਂਦੇ, ਚਾਹੇ ਆਪਾਂ ਨਾਈਟ੍ਰੋਜਨ ਉੱਥੇ ਜ਼ਿਆਦਾ ਹੀ ਪਾਈ ਜਾਈਏ, ਯੂਰੀਆ ਉੱਥੇ ਭਾਵੇਂ ਜ਼ਿਆਦਾ ਹੀ ਪਾਈ ਜਾਈਏ, ਕਿਉਂਕਿ ਬੈਲੈਂਸ ਹੋਣਾ ਬੜਾ ਜ਼ਰੂਰੀ ਹੈ। ਵੱਡੇ ਤੱਤਾਂ ਦੇ ਨਾਲ ਛੋਟੇ ਤੱਤ ਵੀ ਬੜੀ ਮਹੱਤਤਾ ਰੱਖਦੇ। ਬਹੁਤ ਬਹੁਤ ਧੰਨਵਾਦ।